哎，对对对，对对对。 ਇਹਨਾਂ ਦੀ ਮਾਨਯੋਗ ਸਾਡੇ ਡੀਜੀ ਸਾਹਿਬ ਦੇ ਹੁਕਮ ਅੰਡ ਸਾਹਸਤेंद्र ਸਿੰਘ ਆਈਪੀਐਸ ਐਸਐਸਪੀ ਅਮਰਸਰ ਰੂਲਰ ਦਿਆਂ ਹਦਾਇਤਾਂ ਦੇ ਉੱਤੇ ਡੀਐਸਪੀ ਟਾਰੀ ਤੇ ਐਸਐਚਓ ਕਰੀਡਾ ਨੇ ਜਿਹੜੇ ਹੈਗੇ ਆ ਇਹ ਪਹਿਲਾਂ ਵੀ ਇੱਕ ਮਕਦਮਾ ਨੰਬਰ 38 ਜਿਹੜਾ ਦਰਜ ਕੀਤਾ ਸੀਗਾ 24/24 ਨੂੰ ਜਿਹਦੇ ਵਿੱਚ ਜਿਹੜਾ ਹੈਗਾ ਰੋਸ਼ਨ ਸਿੰਘ ਰੋਸ਼ੀ ਨਾਮ ਦਾ ਜਿਹੜਾ ਉਹ ਜਿਸੇ ਨੂੰ ਗ੍ਰਿਫਤਾਰ ਕੀਤਾ ਸੀ ਜਿਹਦੇ ਕੋਲੋਂ ਅੱਧਾ ਕਿਲੋ ਹੀਰੋਇਨ ਜਿਹੜੀ ਉਹ ਬਰਾਮਦ ਹੋਈ ਸੀਗੀ ਉਹਦੀ ਜਿਹੜੀ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਅੱਗੇ ਜਿਹੜੀ ਫਰਦਰ ਪੁੱਛਗਿੱਛ ਦੇ ਵਿੱਚ ਆਇਆ ਇਹ ਜਿਹੜੀ ਹਿਰੋਨ ਹੈਗੀ ਆ ਇਹ ਮੈਂ ਜਿਹੜਾ ਗਰਜੀਤ ਸਿੰਘ ਗੋਪੀ ਜਿਹੜਾ ਹੈਗਾ ਇਹ ਚੀਚੇ ਆਪਣਾ ਪਿੰਡ ਚੀਚਾ ਜਿਹੜਾ ਥਾਣਾ ਘਰੇਂਦਾ ਦਾ ਰਹਿਣ ਵਾਲਾ ਉਹਦੇ ਕੋਲ ਲੈ ਕੇ ਆਇਆ ਹੈਗਾ ਉਹਨੂੰ ਜਦੋਂ ਗ੍ਰਫਤਾਰ ਕੀਤਾ ਉਹਦੀ ਗ੍ਰਫਤਾਰੀ ਤੋਂ ਬਾਅਦ ਉਹਦੇ ਕੋਲੋਂ ਵੀ 1/2 ਕਿਲੋ ਹਿਰੋਇਨ ਤੇ 50000 ਰੁਪਏ ਜਿਹੜੀ ਡਰਗ ਮਣੀ ਉਹ ਬਰਾਮਦ ਹੋਈ ਉਹ ਤੋਂ ਬਾਅਦ ਇਹਦੀ ਜਿਹੜੀ ਫਰਦਰ ਪੁੱਛਗਿੱਛ ਜਿਹੜੀ ਹੈਗੀ ਆ ਔਰ ਫਰਦਰ ਪੁੱਛਗਿੱਛ ਦੇ ਵਿੱਚ ਪਲੱਸ ਇਹਦੇ ਕੋਲੋਂ ਇਹ ਇੱਕ ਟੋਕਨ ਜਿਹੜਾ ਬਰਾਮਦ ਹੋਇਆ ਟੋਕਨ ਸੋ ਸੀਗਾ ਜਿਹਦੇ ਨਾਲ ਹਵਾਲਾ ਰਾਸ਼ੀ ਦੇ ਰਾਹੀਂ ਇਹ ਪੈਸੇ ਜਿਹੜੇ ਆ ਇਹਨੂੰ ਇਹਨਾਂ ਨੂੰ ਬਾਹਰ ਇਹ ਪਹੁੰਚਾਉਂਦੇ ਸੀਗੇ ਟੋਕਨ ਦੇ ਉੱਤੇ ਜਦੋਂ ਇਹਨੂੰ ਪੁੱਛ ਕੇ ਚੀਤੀ ਗਈ ਫਰਦਰ ਪੁੱਛ ਕੇ ਦੇ ਵਿੱਚ ਇਹ ਜੀ ਸਾਹਮਣੇ ਆਈ ਵੀ ਜਿਹੜੇ ਹਵਾਲੇ ਰਾਹੀਂ ਜਿਹੜੇ ਪੈਸੇ ਹੈਗੇ ਆ ਇਹ ਇਹ ਜਿਹੜਾ ਅਸੀਂ ਹੁਣ ਦੋਸ਼ੀ ਗ੍ਰਫਤਾਰ ਕੀਤਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਅਸੀਂ ਪੇਸ਼ ਕੀਤਾ ਹੈਗਾ ਇਹ ਰਮਨ ਕੁਮਾਰ ਪੁੱਤਰ ਰਮੇਸ਼ ਕੁਮਾਰ ਜਿਹੜਾ ਹੈ ਇਹ ਨਮਕ ਮੰਡੀ ਦਾ ਰਹਿਣ ਵਾਲਾ ਕਰੀਆਨਰੀ ਦੁਕਾਨ ਕਰਦਾ ਹੈ ਮਜੀਦ ਪੰਡਿਤ ਦੇ ਵਿੱਚ ਤੇ ਉਹਦੇ ਆੜ ਦੇ ਵਿੱਚ ਨਾਲ ਇਹ ਹਵਾਲੇ ਦਾ ਕੰਮ ਕਰਦਾ ਹੈਗਾ ਤੇ ਇਹਦੇ ਕੋਲੋਂ ਜਿਹੜਾ 4537920 ਰੁਪਏ ਜਿਹੜਾ ਹੈਗਾ ਹਵਾਲੇ ਦੀ ਰਾਸ਼ੀ ਬRAND ਕੀਤੀ ਹੈਗੀ ਆ ਔਰ ਇਹਨੂੰ ਜਿਹੜੀ ਦੀ ਗ੍ਰਫਤਾਰੀ ਪਾਈ ਹੈ ਇਸ ਮੁਕਦਮੇ ਦੇ ਵਿੱਚ ਔਰ ਇਹਨੂੰ ਜਿਹੜਾ ਫਰਜ਼ਦਾਰ ਕੋਰਟ ਚ ਪੇਸ਼ ਕਰਕੇ ਜਿਹੜਾ ਇਹਦਾ ਰਮਾਨ ਲੈ ਕੇ ਵੀ ਹੋਰ ਕਿਹੜੇ-ਕਿਹੜੇ ਡਰੱਗ ਸਮਕਰਰਾਂ ਦੇ ਜਿਹੜੇ ਹੈਗੇ ਆ ਤੁਸੀਂ ਹਵਾਲੇ ਰਾਹੀਂ ਪੈਸੇ ਬਾਹਰ ਭੇਜਦੇ ਸੀਗੇ ਉਹ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਗੋਇੰਗ ਆਨ ਹੈਗੀ ਹੈ ਪ੍ਰਮਾਣ ਲੈ ਕੇ ਫਰਦਰ ਪੁੱਛ ਕੇ ਜਿਹੜੀ ਹੈ ਉਹਦੇ ਦੀ ਕਰਾਂਗੇ ਜੀ ਇਹਦੀ ਵੀ ਇਹਦੇ ਹਵਾਲੇ ਦੇ ਪੈਸੇ ਜਿਹੜੇ ਹੈ ਥਰੂ ਦੁਬਈ ਭੇਜਦਾ ਪਾਕਿਸਤਾਨ ਭੇਜਦਾ ਕਿੱਥੇ ਭੇਜਦਾ ਹੈਰੋਇਨ ਤਾਂ ਜਿਹੜੀ ਪਹਿਲਾ ਬੰਦੇ ਫੜੇ ਹੋਏ ਆ ਨਾ ਜੀ ਉਹ ਤਾਂ ਹੈਰੋਇਨ ਜਿਹੜੀ ਆ ਬਾਇ ਉੱਥੇ ਵਪਾਰੋਂ ਹੀ ਆਈ ਹੈ ਜੀ ਨਹੀਂ ਉਹ ਤਾਂ ਕਾ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਨਾ ਜੀ ਵੀ ਦੁਕਾਨ ਕਰਿਆਨੇ ਦੀ ਦੁਕਾਨ ਦੇ ਆੜ ਦੇ ਵਿੱਚ ਕਰਦਾ ਸੀਗਾ ਇਦੇ ਵਿੱਚ ਜਿਹੜੀ ਜਿਹੜੀ ਵੀ ਚੀਜ਼ ਅ ਐਸ ਪਰ ਲਾਅ ਜਿਹੜੀ ਚੀਜ਼ ਆਊਗੀ ਉਹ ਹਰ ਇੱਕ ਚੀਜ਼ ਜਿਹੜੀ ਉਹ ਫ੍ਰੀਜ਼ ਕੀਤੀ ਜਾਊਗੀ ਨਹੀਂ ਇਹ ਟੋਕਨ ਇਹ ਟੋਕਨ ਜਿਹੜਾ ਸੀਗਾ ਇਹ ਇਹਦੇ ਨਾਲ ਲਿੰਕ ਸੀਗਾ ਰਮਨ ਕੁਮਾਰ ਦਾ ਇਹ ਫਰਦਰ ਇਹ ਪੁੱਛ ਕੇ ਜਾਰੀ ਹੈ ਜੀ ਇਹਦੇ ਕੋਲੋਂ ਇਹਦੇ ਕੋਲੋਂ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਹੈਗੇ ਆ ਉਹ ਅਸੀਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਡਿਸਕਲੋਜ਼ ਕਰਾਂਗੇ ਸਰੋਰ ਦੇ ਵਿੱਚ ਅਗਰ ਵੀ ਡਰਗ ਐਡਿਕਟਿਡ ਹੈ